ਯਾਰ, ਇੰਨੀ ਬੁੱਚੜ ਤੇ ਬੇਰਹਿਮ ਪੁਲਿਸ। ਇਹ CIA staff ਤੋਂ ਬਾਹਰ ਇੱਕ ਇਹਨਾਂ ਨੇ ਇੰਟਰੋਗੇਸ਼ਨ ਸੈਂਟਰ ਬਣਾਇਆ ਹੋਇਆ CIA ਵਾਲਿਆਂ ਨੇ। ਪਹਿਲਾਂ ਇਹਨਾਂ ਦਾ ਇੱਕ ਕਮਰਾ ਸੀ, ਹੁਣ ਉੱਥੇ ਦੋ ਕਮਰੇ ਨੇ। ਉੱਥੇ ਜਿਹੀ ਜਿਹੀ ਸਿਚੁਏਸ਼ਨ ਹੈ, ਜਿਹੜਾ ਉਹ ਕਹਿੰਦੇ ਨੇ ਪੱਗ 'ਚ ਪਾ ਕੇ ਘੜੀਸਿਆ ਗਿਆ, ਸਿਰ 'ਚ ਪੱਤੇ ਨੇ, ਉਹ ਸਾਫ਼ ਪਤਾ ਲੱਗਦਾ ਵੀ ਉੱਥੋਂ ਘੜੀਸ ਕੇ ਜਦੋਂ ਗੱਡੀ ਤੱਕ ਲਿਆਏ ਹੋਣੇ ਇਹਦੀ ਤੱਕ, ਉਦੋਂ ਫਿਰ ਘੜੀਸਣ ਨਾਲ ਉਹ ਸਾਰੀਆਂ ਗੱਲਾਂ ਹੋਈਆਂ। ਇਹ ਲੋਕੇਸ਼ਨ ਹੈਗੀ ਉੱਥੇ। ਪੁਲਿਸ ਨੂੰ ਖੁੱਲੀ ਛੁੱਟੀ ਦੇਤੀ ਵੀ ਤੁਸੀਂ ਦੋਸ਼ੀ ਫੜਨਾ, ਤੁਸੀਂ ਉਹ ਸਜ਼ਾ ਦੇਣੀ ਆ। ਤਿੰਨ ਮੁੰਡੇ ਗਰੀਬ ਘਰਾਂ ਦੇ ਯੂਪੀ ਚ ਲਿਜਾ ਕੇ ਫੜ ਕੇ ਮਾਰਤੇ, ਕੋਈ ਬੋਲਿਆ? ਕੈਨੇਡਾ ਦਾ ਪੀਆਰ ਸ਼ੀਹਾਂ ਦੌਦ ਵਾਲਾ, ਮਤਲਬ ਝੂਠੇ ਮੁਕਾਬਲੇ 'ਚ ਫੜ ਕੇ ਮਾਰਤਾ, ਕੋਈ ਬੋਲਿਆ? ਇਕਲੌਤਾ ਮੁੰਡਾ, ਸ਼ਾਨਦਾਰ ਵਧੀਆ ਅਧਿਆਪਕ, ਉਹ ਕਰੰਟ ਲਾ ਲਾ ਮਾਰਤਾ, ਕੋਈ ਬੋਲਿਆ? ਅਕਾਲੀ ਲੀਡਰ ਇਹ ਤਾਂ ਬੜੀਆਂ ਬੜਕਾਂ ਮਾਰਦੇ ਨੇ, ਜਿਨ੍ਹਾਂ ਨੇ ਸਾਡੇ ਤੇ ਝੂਠਾ ਕੇਸ ਬਣਾਇਆ ਹਿਸਾਬ ਲਵਾਂਗੇ ਉਹਨਾਂ ਦਾ। ਜਿਹੜੇ ਲੋਕਾਂ ਦੇ ਪੁੱਤ ਮਾਰੀ ਜਾਂਦੇ ਨੇ ਉਹਨਾਂ ਦਾ ਹਿਸਾਬ ਕੌਣ ਲਊ ਜੀ? ਸਾਰੀਆਂ ਸਿਆਸੀ ਪਾਰਟੀਆਂ ਕਿਉਂ ਚੁੱਪ ਨੇ? ਕਿਉਂਕਿ ਇਸ ਹਮਾਮ 'ਚ ਸਾਰੀਆਂ ਨੰਗੀਆਂ ਨੇ। ਆਹ ਮੁਕਾਬਲੇ ਅਕਾਲੀ ਵੇਲੇ ਹੋਏ, ਆਹ ਉਹਨਾਂ ਵੇਲੇ ਹੋਏ, ਕਾਂਗਰਸ ਵੇਲੇ ਆਹ ਹੋਏ, ਆਹ ਹੋਏ। ਕਿਸੇ ਦੀ ਜਾਂਚ ਕਰਾ ਕੇ ਸਰਕਾਰ ਨੇ ਤਾਂ ਸਿਰੇ ਕੋਈ ਮਸਲਾ ਲਾਇਆ ਨਹੀਂ। ਨਿੱਜੀ ਤੌਰ ਤੇ ਪਰਿਵਾਰ ਲੜੇ ਖੜੇ, CBI ਦੀ ਜਾਂਚ ਹੋਈ, ਚਲੋ ਮੁਕੱਦਮੇ ਚੱਲੇ, 28 ਸਾਲ ਬਾਅਦ ਸਜ਼ਾ ਹੋਈ ਹੋਰਾਂ। ਇਹਨਾਂ ਨੇ ਤਾਂ ਧੋਖਾ ਹੀ ਕੀਤਾ ਨਾ ਜੀ। ਇੱਕ ਨਾਲ ਦੇ ਰਾਜ 'ਚ ਕਤਲ ਹੋਏ, ਦੂਜੇ ਨੇ ਕਤਲ ਦੀ ਜਾਂਚ ਦੀ ਨਾਂ ਤੇ ਰਾਜ ਭਾਗ ਮਾਣਿਆ। ਇਲਾਹਾਬਾਦ ਦੇ ਹਾਈ ਕੋਰਟ ਦੇ ਇੱਕ ਜੱਜ ਨੇ ਇੱਕ ਵਾਰ ਟਿੱਪਣੀ ਕੀਤੀ ਸੀ, ਹਥਿਆਰਬੰਦ ਵਰਦੀ ਧਾਰੀ ਗੁੰਡਿਆਂ ਦਾ ਗਰੋਹ ਆ। ਜਿਨ੍ਹਾਂ ਨੇ ਕਰਨਲ ਕੁੱਟਿਆ ਉਹਨਾਂ ਨੇ ਉਹ ਕੈਨੇਡਾ ਵਾਲਾ ਮੁੰਡਾ ਫੜ ਕੇ ਮਾਰਿਆ। ਦੇਖੋ, ਉਦੋਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਨਾ ਕਰਨਲ ਨੂੰ, ਨਾ ਕਿਸੇ ਹੋਰ ਨੂੰ, ਨਾ ਉਹ ਮੰਡੌੜ ਵਾਲੇ ਮੁਕਾਬਲੇ ਦਾ ਪਤਾ ਸੀ, ਨਾ ਹੋਰ। ਪਰ ਉੱਥੇ ਉਹਨਾਂ ਦੇ ਮੂੰਹੋਂ ਨਿਕਲ ਗਿਆ, ਇੱਕ ਨੂੰ ਠੋਕ ਕੇ ਆਇਆ, ਤੈਨੂੰ ਵੀ ਠੋਕ ਦਾਂਗੇ। ਇੱਕ ਗੱਲ ਤਾਂ ਸਾਬਤ ਹੋ ਗਈ ਵੀ 11:30 ਵਜੇ ਉਹ ਆਈਲੈਟਸ ਚੋਂ ਬਾਹਰ ਨਿਕਲਿਆ। CCTV ਕੈਮਰੇ ਤਾਂ ਹੈਗੇ ਨੇ, ਕਿੱਧਰ ਗਿਆ, ਕਿਵੇਂ ਗਿਆ? ਕਿਉਂਕਿ ਉਹਨਾਂ ਦੇ ਘਰਦਿਆਂ ਨੇ ਇੱਕ ਵਾਰ ITI ਚੌਂਕ ਦਾ ਜ਼ਿਕਰ ਕੀਤਾ ਸੀ, ਕਿਸੇ ਨੇ ਕਿਹਾ ਉਹ ਵੀ ਉੱਥੋਂ ਅਗਵਾ ਕੀਤਾ। ਹੁਣ ਦੋਹੇ ਬੰਦੇ, ਹੈਪੀ ਕੀ ਆ ਉਹਦਾ ਨਾਂ, ਹੈਪੀ ਲੂਥਰਾ ਤੇ ਗਗਨਦੀਪ, ਦੋਹੇ ਬੰਦੇ ਸ਼ੱਕੀ ਨੇ।
Bathinda CIA staff ਦੇ ਉੱਤੇ ਲੱਗੇ ਗੰਭੀਰ ਦੋਸ਼, ਜਿਸ ਨੂੰ ਲੈ ਕੇ ਪਰਿਵਾਰ ਕਹਿ ਰਿਹਾ ਕਿ ਸਾਡੇ ਤੇ ਕਈ ਤਰ੍ਹਾਂ ਦੇ ਦਬਾਅ ਪਾਏ ਜਾ ਰਹੇ ਨੇ ਕਿ ਅਸੀਂ ਬੋਲੀਏ ਵੀ ਨਾ। ਇੱਕ ਸਾਡਾ ਬੇਕਸੂਰ ਮੁੰਡਾ ਮਾਰ ਦਿੱਤਾ ਗਿਆ, ਜਿਹੜਾ ਕਿ ਇਕਲੌਤਾ ਸੀ ਕਈ ਪਰਿਵਾਰਾਂ ਦੇ ਵਿੱਚ, ਦੋ ਤਿੰਨ ਪਰਿਵਾਰਾਂ ਦੇ ਵਿੱਚ ਇਕਲੌਤਾ ਉਹ ਨੌਜਵਾਨ, ਕਾਬਲ ਅਧਿਆਪਕ, ਜਿਸ ਦੇ ਬਾਰੇ ਗੱਲਾਂ ਹੋ ਰਹੀਆਂ ਨੇ। ਪਰ ਆਖਰਕਾਰ ਸਭ ਤੋਂ ਵੱਡਾ ਸਵਾਲ ਕਿ ਇਸ ਤਰ੍ਹਾਂ ਦਾ ਟੌਰਚਰ ਉਸ ਨਾਲ ਹੋਇਆ ਕਿਉਂ? ਇਹ ਕਿਉਂ ਦਾ ਜਵਾਬ ਨਾ ਤਾਂ ਪੁਲਿਸ ਹਾਲੇ ਤੱਕ ਦੇ ਸਕੀ ਹੈ ਤੇ ਨਾ ਹੀ ਕਿਸੇ ਹੋਰ ਪਾਸਿਓਂ ਕੋਈ ਜਾਣਕਾਰੀ ਮਿਲੀ ਹੈ। ਪਰ ਗਗਨਦੀਪ ਜਿਹੜਾ ਇਸ ਕੇਸ ਦੇ ਵਿੱਚ ਸਭ ਤੋਂ ਪਹਿਲਾਂ ਆ ਕੇ ਵੀਡੀਓ ਪਾ ਕੇ ਦੱਸਦਾ ਕਿ CIA ਨੇ ਟਾਰਚਰ ਕੀਤਾ ਹੈ, ਉਹਨੂੰ ਵੀ ਟਾਰਚਰ ਕੀਤਾ ਗਿਆ, ਇਹ ਉਸ ਦੇ ਦੋਸ਼ ਨੇ, ਪਰ ਮੁੜ ਕੇ ਉਹ ਵੀ ਨਹੀਂ ਲੱਭਿਆ। ਇਹ ਕਈ ਕੜੀਆਂ ਹੁਣ ਤੱਕ ਆ ਗਈਆਂ ਨੇ ਸਾਹਮਣੇ, ਪੋਸਟਮਾਰਟਮ ਦੀ ਰਿਪੋਰਟ ਵੀ ਕਾਫੀ ਕੁਝ ਬਿਆਨ ਕਰ ਚੁੱਕੀ ਹੈ ਇਹ ਸਾਰੇ ਮਾਮਲੇ ਦੇ ਉੱਤੇ, ਕਿਉਂਕਿ ਜਦੋਂ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੋਵੇ, ਚਾਹੇ ਪਹਿਲਾਂ ਹੋਇਆ ਜਾਂ ਅੱਜ ਹੋ ਰਿਹਾ, ਉਸ ਦੇ ਬਾਰੇ ਬੇਬਾਕੀ ਨਾਲ ਆਪਣੇ ਵਿਚਾਰ ਰੱਖਦੇ ਨੇ Malvinder Singh Mali ਜੀ, ਉਹ ਸਾਡੇ ਨਾਲ ਨੇ। ਇਸ ਕੇਸ ਨੂੰ ਪਿਛਲੇ ਦੋਹਾਂ ਚਾਰਾਂ ਦਿਨਾਂ ਵਿੱਚ ਕੀ ਕੁਝ ਇਹਨਾਂ ਨੇ ਸਮਝਿਆ, ਇਹ ਐਨਾਲਿਸਿਸ ਕਿਵੇਂ ਕਰਦੇ ਆ ਸਾਰੇ ਕੇਸ ਦਾ, ਇਸ ਬਾਰੇ ਗੱਲਬਾਤ ਕਰਾਂਗੇ ਕਿ ਜ਼ਿੰਮੇਵਾਰ ਚਾਹੇ ਵੱਡੇ ਪੁਲਿਸ ਅਧਿਕਾਰੀ ਨੇ, ਚਾਹੇ ਪੰਜਾਬ ਸਰਕਾਰ ਹੈ, ਅਜਿਹੇ ਮਾਮਲਿਆਂ ਤੇ ਪੋਲੀਟੀਕਲ ਪਾਰਟੀਆਂ ਦੀ ਚੁੱਪ ਕੀ ਕੁਝ ਬਿਆਨ ਕਰਦੀ ਹੈ, ਸਾਰੀ ਗੱਲਬਾਤ ਕਰਾਂਗੇ।
ਮਾਲੀ ਸਾਹਿਬ, ਜੋ Narinder Deep Singh ਦਾ ਇਸ ਤਰ੍ਹਾਂ ਦਾ ਕਥਿਤ ਕਤਲ ਹੋਇਆ, ਜਿਸ ਦੇ ਉੱਤੇ ਦੋਸ਼ ਨੇ ਕਿ CIA staff ਦੇ ਮੈਂਬਰ ਉਸ ਦੇ ਵਿੱਚ ਸ਼ਾਮਲ ਸੀ, ਬੜੀਆਂ ਚੀਜ਼ਾਂ ਇਨਵੈਸਟੀਗੇਸ਼ਨ ਤੋਂ ਬਾਅਦ ਆਉਣੀਆਂ ਨੇ, ਪਰ ਇਨਵੈਸਟੀਗੇਸ਼ਨ ਹੋਣ ਤੋਂ ਪਹਿਲਾਂ ਜੋ ਕੁਝ ਬਾਹਰ ਆਇਆ ਉਹ ਕੀ ਕੁਝ ਬਿਆਨ ਕਰਦਾ? ਤੁਹਾਡਾ ਨਜ਼ਰੀਆ ਕੀ ਹੈ ਇਸ ਕੇਸ ਨੂੰ ਲੈ ਕੇ?
ਮੇਰਾ ਜਦੋਂ ਮੈਂ ਨਾ ਪੰਜਾਬ ਦੇ ਮਾਹੌਲ ਦੇ ਵਿੱਚ ਸਾਰੀਆਂ ਘਟਨਾਵਾਂ ਨੂੰ ਜੋੜ ਕੇ ਦੇਖਦਾ, ਮੈਨੂੰ ਇਹ ਲੱਗਦਾ ਵੀ ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇਤੀ ਵੀ ਤੁਸੀਂ ਦੋਸ਼ੀ ਫੜਨਾ, ਤੁਸੀਂ ਉਹ ਸਜ਼ਾ ਦੇਣੀ ਆ, ਤੁਸੀਂ ਕਿੱਥੋਂ ਤੱਕ ਕੜੀ ਜੋੜ ਲਓ। ਭਕਨਾ ਕੋਠੀ ਦੋ ਗੈਂਗਸਟਰਾਂ ਦੇ ਹਮਾਇਤੀ ਸੀ ਅਸਲ 'ਚ ਉਹ, ਜੇ ਆਪਾਂ ਮੰਨ ਵੀ ਲਈਏ, ਪੁਲਿਸ ਮੁਕਾਬਲਾ ਬਣਾਇਆ, ਕੋਈ ਬੋਲਿਆ? ਤਿੰਨ ਮੁੰਡੇ ਗਰੀਬ ਘਰਾਂ ਦੇ ਯੂਪੀ 'ਚ ਲਿਜਾ ਕੇ ਫੜ ਕੇ ਮਾਰਤੇ, ਕੋਈ ਬੋਲਿਆ? ਕੈਨੇਡਾ ਦਾ PR ਸ਼ੀਹਾਂ ਦੌਦ ਵਾਲਾ ਮਤਲਬ ਝੂਠੇ ਮੁਕਾਬਲੇ 'ਚ ਫੜ ਕੇ ਮਾਰਤਾ, ਕੋਈ ਬੋਲਿਆ? ਆਹ ਮੁੰਡਾ ਜਿਹਦੀ ਤੁਸੀਂ ਜ਼ਿਕਰ ਕੀਤਾ, ਇਕਲੌਤਾ ਮੁੰਡਾ, ਸ਼ਾਨਦਾਰ ਵਧੀਆ ਅਧਿਆਪਕ, ਉਹ ਕਰੰਟ ਲਾ ਲਾ ਮਾਰਤਾ, ਕੋਈ ਬੋਲਿਆ? ਇਹੀ ਸਭ ਤੋਂ ਵੱਡੀ ਫਿਕਰਮੰਦੀ ਵਾਲੀ ਗੱਲ ਆ। ਮੈਂ ਤਾਂ ਹੈਰਾਨ ਹੁੰਦਾ ਕਈ ਵਾਰ, ਅਕਾਲੀ ਲੀਡਰ ਇਹ ਤਾਂ ਬੜੀਆਂ ਬੜ੍ਹਕਾਂ ਮਾਰਦੇ ਨੇ, ਜਿਨ੍ਹਾਂ ਨੇ ਸਾਡੇ ਤੇ ਝੂਠਾ ਕੇਸ ਬਣਾਇਆ ਹਿਸਾਬ ਲਵਾਂਗੇ ਉਹਨਾਂ ਦਾ, ਜਿਹੜੇ ਲੋਕਾਂ ਦੇ ਪੁੱਤ ਮਾਰੀ ਜਾਂਦੇ ਨੇ ਉਹਨਾਂ ਦਾ ਹਿਸਾਬ ਕੌਣ ਲਊ ਜੀ? ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਪੰਜਾਬ ਪ੍ਰਤੀ, ਪੰਜਾਬੀਆਂ ਪ੍ਰਤੀ। ਸਾਰੀਆਂ ਸਿਆਸੀ ਪਾਰਟੀਆਂ ਕਿਉਂ ਚੁੱਪ ਨੇ? ਕਿਉਂਕਿ ਇਸ ਹਮਾਮ 'ਚ ਸਾਰੀਆਂ ਨੰਗੀਆਂ ਨੇ। ਅਗਲਾ ਕਹਿੰਦਾ ਤੁਹਾਡੇ ਵੇਲੇ ਕੀ ਹੋਇਆ, ਆਹ ਮੁਕਾਬਲੇ ਅਕਾਲੀ ਵੇਲੇ ਹੋਏ, ਆਹ ਉਹਨਾਂ ਵੇਲੇ ਹੋਏ, ਕਾਂਗਰਸ ਵੇਲੇ ਆਹ ਹੋਏ, ਆਹ ਹੋਏ। ਕਿਸੇ ਦੀ ਜਾਂਚ ਕਰਾ ਕੇ ਸਰਕਾਰ ਨੇ ਤਾਂ ਸਿਰੇ ਕੋਈ ਮਸਲਾ ਲਾਇਆ ਨਹੀਂ। ਨਿੱਜੀ ਤੌਰ ਤੇ ਪਰਿਵਾਰ ਲੜੇ ਖੜੇ, CBI ਦੀ ਜਾਂਚ ਹੋਈ, ਚਲੋ ਮੁਕੱਦਮੇ ਚੱਲੇ, 28 ਸਾਲ ਬਾਅਦ ਸਜ਼ਾ ਹੋਈ ਹੋਰਾਂ। ਇਹਨਾਂ ਨੇ ਤਾਂ ਧੋਖਾ ਹੀ ਕੀਤਾ ਨਾ ਜੀ। ਇੱਕ ਨਾਲ ਦੇ ਰਾਜ 'ਚ ਕਤਲ ਹੋਏ, ਦੂਜੇ ਨੇ ਕਤਲ ਦੀ ਜਾਂਚ ਦੀ ਨਾਂ ਤੇ ਰਾਜ ਭਾਗ ਮਾਣਿਆ, ਉਹਦਾ ਡੱਕਾ ਦੂਰਾ ਨਹੀਂ ਕੀਤਾ, ਕਾਤਲਾਂ ਨੂੰ ਸਰਪ੍ਰਸਤੀ ਦਿੱਤੀ, ਤਰੱਕੀਆਂ ਦਿੱਤੀਆਂ। ਹੁਣ ਇੱਕ ਹੋਰ ਗੱਲ ਦੇਖੋ ਤੁਸੀਂ, ਇੱਕ ਤਾਂ ਸਿਆਸੀ ਪਾਰਟੀਆਂ ਜਾਂਚ ਨਹੀਂ ਕਰਦੀਆਂ, ਇੱਕ ਜਦੋਂ ਵੀ ਕੇਸ ਦਰਜ ਹੁੰਦਾ ਉਹ ਕੇਸ ਦੇ ਵਿੱਚ ਜਿਹੜਾ ਖੂਨੀ ਇਹਨਾਂ ਦਾ ਦਸਤਾ ਹੁੰਦਾ, ਇਹਨੂੰ ਪੁਲਿਸ ਦਸਤਾ ਕਹਿਣਾ ਜੱਚਦਾ ਨਹੀਂ। ਇਲਾਹਾਬਾਦ ਦੇ ਹਾਈ ਕੋਰਟ ਦੇ ਇੱਕ ਜੱਜ ਨੇ ਇੱਕ ਵਾਰ ਟਿੱਪਣੀ ਕੀਤੀ ਸੀ ਅੰਨ੍ਹੀਆਂ ਦੀਆਂ ਘਟਨਾਵਾਂ ਨਾਲ ਜੋੜ ਕੇ, ਕਹਿੰਦਾ ਪੁਲਿਸ ਹਥਿਆਰਬੰਦ ਵਰਦੀ ਧਾਰੀ ਗੁੰਡਿਆਂ ਦਾ ਗਰੋਹ ਆ। ਠੀਕ ਆ, ਉਹ ਟਿੱਪਣੀ ਗਾਹਾਂ ਫਿਰ ਗਈ ਸੁਪਰੀਮ ਕੋਰਟ ਤੱਕ, ਇਹਨਾਂ ਨੂੰ ਹੋਇਆ ਵੀ ਐਡਾ ਵੱਡਾ, ਫਿਰ ਉਹਨੂੰ ਥੋੜ੍ਹਾ ਜਿਹਾ ਢਿੱਲਾ ਕਰਤਾ ਵੀ ਸਮੁੱਚੇ ਤੌਰ ਤੇ ਨਹੀਂ, ਚਲੋ ਇੱਕ ਪ੍ਰਸੰਗ 'ਚ ਇਹ ਗੱਲਾਂ ਕਹੀਆਂ ਜਾ ਸਕਦੀਆਂ ਨੇ।
ਇੱਕ ਪੱਕਾ ਪਤਾ ਲੱਗ ਗਿਆ ਵੀ ਜਿਨ੍ਹਾਂ ਨੇ ਕਰਨਲ ਕੁੱਟਿਆ ਉਹਨਾਂ ਨੇ ਉਹ ਕੈਨੇਡਾ ਵਾਲਾ ਮੁੰਡਾ ਫੜ ਕੇ ਮਾਰਿਆ। ਦੇਖੋ, ਉਦੋਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਨਾ ਕਰਨਲ ਨੂੰ, ਨਾ ਕਿਸੇ ਹੋਰ ਨੂੰ, ਨਾ ਉਹ ਮੰਡੌੜ ਵਾਲੇ ਮੁਕਾਬਲੇ ਦਾ ਪਤਾ ਸੀ, ਨਾ ਹੋਰ।
ਜੀ
ਪਰ ਉੱਥੇ ਉਹਨਾਂ ਦੇ ਮੂੰਹੋਂ ਨਿਕਲ ਗਿਆ, ਇੱਕ ਨੂੰ ਠੋਕ ਕੇ ਆਇਆ, ਤੈਨੂੰ ਵੀ ਠੋਕ ਦਾਂਗੇ। ਉਸ ਤੋਂ ਬਾਅਦ ਜਦੋਂ ਉਹ ਗੱਲ ਉੱਭਰ ਕੇ ਸਾਹਮਣੇ ਉਹ ਲਿੰਕ ਜੁੜ ਗਿਆ। ਮੁੜ ਕੇ ਤੁਸੀਂ ਇਹ ਦੇਖੋ, ਉਹਨਾਂ ਨੂੰ ਬਚਾਉਣ ਲਈ ਜਿਵੇਂ ਕਹਿੰਦੇ ਹੁੰਦੇ ਦਰੋਪਤੀ ਦਾਅ ਤੇ ਲਾਤੀ, ਨਾ ਪਤਾ ਉਹ ਸਸਪੈਂਡ ਨੇ ਕਿ ਨਹੀਂ, ਹਾਈ ਕੋਰਟ ਚੋਂ ਜ਼ਮਾਨਤਾਂ ਰੱਦ ਹੋ ਗਈਆਂ, ਕੋਈ ਗ੍ਰਿਫਤਾਰੀ ਨਹੀਂ, ਕੋਈ ਸਿੱਟ ਅੱਗੇ ਪੇਸ਼ ਨਹੀਂ ਹੁੰਦੇ। ਇਹ ਮਾਮਲਾ ਤੁਸੀਂ ਦੇਖ ਲਓ। ਹੁਣ ਇਹ 'ਚ ਦੋਏ ਸ਼ੱਕੀ ਬੰਦੇ ਨੇ।
ਜੀ
ਇੱਕ ਗੱਲ ਤਾਂ ਸਾਬਤ ਹੋ ਗਈ ਵੀ 11:30 ਵਜੇ ਉਹ ਆਈਲੈਟਸ ਚੋਂ ਬਾਹਰ ਨਿਕਲਿਆ। CCTV ਕੈਮਰੇ ਤਾਂ ਹੈਗੇ ਨੇ, ਕਿੱਧਰ ਗਿਆ, ਕਿਵੇਂ ਗਿਆ, ਕਿਉਂਕਿ ਉਹਨਾਂ ਦੇ ਘਰਦਿਆਂ ਨੇ ਇੱਕ ਵਾਰ ITI ਚੌਂਕ ਦਾ ਜ਼ਿਕਰ ਕੀਤਾ ਸੀ, ਕਿਸੇ ਨੇ ਕਿਹਾ ਹੋਊ ਵੀ ਉੱਥੋਂ ਅਗਵਾ ਕੀਤਾ।
ਜੀ
ਹੁਣ ਦੋਹੇ ਬੰਦੇ, ਹੈਪੀ ਕੀ ਆ ਉਹਦਾ ਨਾਂ, ਹੈਪੀ ਲੂਥਰਾ ਤੇ ਗਗਨਦੀਪ, ਦੋਹੇ ਬੰਦੇ ਸ਼ੱਕੀ ਨੇ।
ਹੈਪੀ ਲੁਥਰਾ, ਪਤਾ ਨਹੀਂ ਕੀ। ਹਾਂ
ਹੈਪੀ ਲੂਥਰੇ ਬਾਰੇ ਉਹਦੀ ਘਰ ਵਾਲੀ ਕਹਿੰਦੀ ਆ ਵੀ ਉਹਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦਾ ਮੈਂ ਤਾਂ 10 ਦਿਨ ਪਹਿਲਾਂ ਜੇਲ੍ਹ ਚੋਂ ਬਾਹਰ ਆਇਆ, ਕਤਲ ਕੇਸ ਚ ਅੰਦਰ ਸੀ। ਕਹਿੰਦੇ ਅਸੀਂ ਪਤਾ ਕੀਤਾ ਸੀ। ਗਗਨਦੀਪ ਦਾ Narinderdeep ਨਾਲ ਕੀ ਸੰਬੰਧ ਸੀ, ਇਹ ਕੋਈ ਨਹੀਂ ਦੱਸ ਰਿਹਾ। ਉਹਦੀ ਘਰ ਵਾਲੀ ਕਹਿੰਦੀ ਹੈ ਵੀ ਉਹਦੇ ਦੋਸਤ ਹੋਣ, ਪਤਾ ਹੀ ਹੁੰਦਾ ਦੋਸਤਾਂ ਦਾ, ਅਸੀਂ ਇਕੱਠੇ ਵੀ ਹੁੰਦੇ ਆ ਜਾਂ ਜ਼ਿਕਰ ਵੀ ਹੁੰਦਾ ਮੈਂ ਉਹ ਦੋਸਤ ਨਾਲ ਆ। 11:30 ਵਜੇ ਤੋਂ ਲੈ ਕੇ ਘਰਦਿਆਂ ਨਾਲ ਕੋਈ ਸੰਪਰਕ ਨਹੀਂ ਹੋਇਆ। ਉਹ ਕਹਿੰਦੇ ਨੇ ਫੋਨ ਕੀਤਾ 5 5:30 ਵਜੇ, ਜਿਵੇਂ ਉਹ ਜਾਂਦਾ ਹੁੰਦਾ ਸੀ ਵੀ ਚਾਹ ਬਣਾਓ, ਮੈਂ ਆਇਆ। ਹੁਣ ਹੋ ਸਕਦਾ ਉਹਨਾਂ ਨੇ ਕਰਾਇਆ ਹੋਵੇ ਵੀ ਆਹ ਵੇਲੇ ਦੇ ਘਰੇ ਜਾਣ ਦਾ ਟਾਈਮ ਆ, ਕਿਹੜਾ ਘਰਦਿਆਂ ਨੂੰ ਮਾੜਾ ਜਿਹਾ ਕਹਿ ਦੋ। ਫੋਨ ਲਗਾਤਾਰ ਬੰਦ ਆ ਰਿਹਾ, ਪਹਿਲਾਂ ਵੀ ਬੰਦ ਆ ਰਿਹਾ, ਮੈਸੇਜ ਵੀ ਜਾ ਰਹੇ ਨੇ। ਹੁਣ ਉਹਦੇ ਵਿੱਚੋਂ ਉਸ ਵੀਡੀਓ ਦੇ ਰਾਹੀਂ ਇੱਕ ਅਵਤਾਰ ਤਾਰੀ ਦਾ ਨਾਂ ਆ ਗਿਆ, CIA ਦਾ ਨਾਂ ਆ ਗਿਆ। ਪਹਿਲੀ ਦੇਖੋ ਗਰਗ ਸਾਹਿਬ ਨੇ ਵਿਆਖਿਆ ਕੀਤੀ ਹੈ ਨਾ ਵੀ ਜਦੋਂ 23 ਨੂੰ ਲਾਸ਼ ਪਹੁੰਚ ਗਈ ਸੀ, ਉਹਦੀ ਸੂਚਨਾ ਜਾਣੀ ਚਾਹੀਦੀ ਸੀ ਥਾਣੇ ਨੂੰ, ਉਹ 24 ਨੂੰ ਗਈ।
ਜੀ
ਕੇਸ ਨੂੰ ਹਸ਼ਪ ਖੁਰਦ-ਬੁਰਦ ਕਰਨ ਚ ਡਾਕਟਰਾਂ ਦੀ ਜਾਣੇ ਅਣਜਾਣੇ ਭਾਈਵਾਲੀ ਹੋ ਗਈ। ਫਿਰ 25 ਨੂੰ FIR ਹੁੰਦੀ ਆ। FIR ਉਸ ਤਰ੍ਹਾਂ ਹੁੰਦੀ ਆ ਜਿਵੇਂ ਪੁਲਿਸ ਕਹਿੰਦੀ ਆ, ਮਾਂ-ਬਾਪ ਜਿਵੇਂ ਉਹਨਾਂ ਨੇ ਉਹਦੇ ਆਧਾਰ ਤੇ ਲਿਖਾਤੀ ਵੀ ਸਾਨੂੰ ਕੋਈ ਪਤਾ ਨਹੀਂ ਕਿੱਥੇ ਆ, ਕਿਵੇਂ ਆ, ਉਹ ਆ। ਉਹ ਇੱਕ CIA ਵਾਲਾ ਬੰਦਾ ਆ ਜਾਂਦਾ। ਪੋਸਟਮਾਰਟਮ ਜਦੋਂ ਹੁੰਦਾ, ਜਦੋਂ ਇੱਕ ਹੋਰ ਪੋਲ ਖੁੱਲਦੀ ਆ ਵੀ ਮਾਰਿਆ ਕਿਵੇਂ ਗਿਆ, ਚਾਹੇ ਫਾਈਨਲ ਰਿਪੋਰਟ ਆਉਣੀ ਆ, ਪਰ ਇਹ ਤਾਂ ਦੱਸਤਾ ਨਾ ਕਿੱਥੇ ਕਿੱਥੇ ਕਿਵੇਂ ਨਿਸ਼ਾਨ ਨੇ, ਐਕਸੀਡੈਂਟ ਤਾਂ ਹੈ ਨਹੀਂ। ਨਾਲ ਦੀ ਨਾਲ ਫਿਰ ਤਿੰਨ ਬੰਦੇ ਹੋਰ ਨਾਮਜ਼ਦ ਕਰ ਲਏ ਵੀ ਜਿੰਨਾ ਕੁ ਪ੍ਰੈਸ਼ਰ ਪੈਂਦਾ, ਜਿੱਥੇ ਕਿ ਗੱਲ ਵੱਧਦੀ ਆ, ਨਾਮਜ਼ਦ ਕਰ ਲਏ, ਗ੍ਰਿਫਤਾਰੀ ਕੋਈ ਨਹੀਂ। ਮਤਲਬ ਹੁਣ ਫਾਈਨਲ ਵਰਡਿਕਟ ਜਦੋਂ ਆਊ ਤਾਂ ਇਹੀ ਹੁਣ ਜਿਵੇਂ ਲੱਗਦਾ ਵੀ ਕਰੰਟ ਨਾਲ ਮਾਰਿਆ ਜਾਂ ਇਹਦੇ ਨਾਲ ਮਾਰਿਆ, ਕਿਉਂਕਿ ਸੰਭਾਵਨਾ ਇਹ ਲੱਗਦੀ ਆ। ਉਹ ਆਪ ਦੇ ਹੁਣ ਤਾਂ ਜਦੋਂ ਪੋਸਟਮਾਰਟਮ ਰਿਪੋਰਟ ਆ ਗਈ, ਹੁਣ ਤਾਂ ਕੋਈ ਵੀ ਡਾਕਟਰ ਕਹਿ ਸਕਦਾ।
ਕਰੰਟ ਵਾਲੀ ਗੱਲ ਵੀ ਕਿਹੜਾ ਕਿਸੇ ਨੂੰ ਕੋਈ ਸੁਪਨਾ ਆਇਆ ਸੀ, ਨਾ ਪਰਿਵਾਰ ਨੂੰ ਪਤਾ ਸੀ ਕੀ ਹੋਇਆ, ਉਹ ਤਾਂ ਗਗਨਦੀਪ ਦੇ ਬੋਲਣ ਦੇ ਨਾਲ ਹੀ ਗੱਲ ਉਸ ਪਾਸੇ ਨੂੰ ਤੁਰ ਗਈ।
ਨਹੀਂ, ਪਰ ਜੋ ਪੋਸਟਮਾਰਟਮ ਹੋਇਆ ਉਹਨੇ ਪੁਸ਼ਟੀ ਕਰਤੀ ਉਹਦੀ।
ਬਿਲਕੁਲ।
ਮੈਂ ਕਹਿੰਦਾ ਮੰਨ ਲਓ ਉਹ ਮੁੰਡਾ ਚਿੱਟਾ ਲੈਣ ਗਿਆ ਸੀ, ਮੰਨ ਲਓ ਤੁਸੀਂ ਚਿੱਟਾ ਉਹਨਾਂ ਨੂੰ ਮਿਲਿਆ ਨਹੀਂ, ਮਿਲਿਆ ਨਹੀਂ, ਉਹ ਚਿੱਟਾ ਖਾਂਦਾ, ਮੈਂ ਮੰਨ ਕੇ ਗੱਲ ਕਰਦਾ, ਪਰ ਆਹ ਪੁਲਿਸ ਨੂੰ ਕਿਹਨੇ ਹੱਕ ਦਿੱਤਾ ਸਾਰਾ ਕੁਝ ਕਰਨ ਦਾ? ਉਹਨਾਂ ਦੇ ਘਰ ਦੇ ਕਹਿੰਦੇ ਨੇ ਵੀ ਕੇਸ ਪਾਉਣ ਦਿਓ, ਤੇ ਇਹ ਸ਼ੀਆ ਦੌਂਦ ਵਾਲੇ ਕਹਿੰਦੇ ਨੇ ਵੀ ਜੇ ਮੁੰਡਾ ਅਗਵਾ ਕੀਤਾ ਉਹਦੀ ਉਹਨੂੰ ਸਜ਼ਾ ਦੇ ਦਿੰਦੇ ਨਾ, ਤਾਂ ਉਹ ਮੁੱਕਰੇ ਨਹੀਂ ਨਾ ਜੇ ਸਾਡੇ ਮੁੰਡੇ ਦਾ ਕੋਈ ਕਸੂਰ ਤੀ। ਪਰ ਯਾਰ ਇੰਨੀ ਬੁੱਚੜ ਤੇ ਬੇਰਹਿਮ ਪੁਲਿਸ। ਇਹ CIA staff ਤੋਂ ਬਾਹਰ ਇੱਕ ਇਹਨਾਂ ਨੇ ਇੰਟਰੋਗੇਸ਼ਨ ਸੈਂਟਰ ਬਣਾਇਆ ਹੋਇਆ CIA ਵਾਲਿਆਂ ਨੇ। ਪਹਿਲਾਂ ਇਹਨਾਂ ਦਾ ਇੱਕ ਕਮਰਾ ਸੀ, ਹੁਣ ਉੱਥੇ ਦੋ ਕਮਰੇ ਨੇ। ਉੱਥੇ ਜਿਹੀ ਜਿਹੀ ਸਿਚੁਏਸ਼ਨ ਆ, ਜਿਹੜਾ ਉਹ ਕਹਿੰਦੇ ਨੇ ਪੱਗ 'ਚ ਪਾ ਕੇ ਘੜੀਸਿਆ ਗਿਆ, ਸਿਰ 'ਚ ਪੱਤੇ ਨੇ, ਉਹ ਸਾਫ਼ ਪਤਾ ਲੱਗਦਾ ਵੀ ਉੱਥੋਂ ਘੜੀਸ ਕੇ ਜਦੋਂ ਗੱਡੀ ਤੱਕ ਲਿਆਏ ਹੋਣੇ ਇਹਦੀ ਤੱਕ, ਉਦੋਂ ਫਿਰ ਘੜੀਸਣ ਨਾਲ ਉਹ ਸਾਰੀਆਂ ਗੱਲਾਂ ਹੋਈਆਂ। ਇਹ ਲੋਕੇਸ਼ਨ ਹੈਗੀ ਆ ਉੱਥੇ ਇੱਕ।
ਇੱਕ ਗੱਲ ਫਿਰ ਇੱਥੋਂ ਇਹ ਵੀ ਸਪਸ਼ਟ ਹੋ ਜਾਂਦੀ ਹੈ ਕਿ ਕੱਲ ਨੂੰ ਕੋਰਟ ਤੋਂ ਬਚਣ ਖਾਤਰ ਕਿ ਜਦੋਂ ਕੋਰਟ ਨੇ ਅਦਾਲਤ ਮੰਨ ਲਓ ਕਹਿ ਦਿੱਤਾ, ਇੱਕ ਬਾਅਦ ਦੀਆਂ ਗੱਲਾਂ ਨੇ, ਵੀ ਆਦੇਸ਼ ਕੀਤਾ ਕਿ ਚਲੋ ਸੀਸੀਟੀਵੀ ਫੁਟੇਜ ਅਰੇਂਜ ਕਰਾਓ CIA staff ਦੀ, ਜਿੱਥੇ CIA staff ਅਸਲ ਦੇ ਵਿੱਚ ਹੈ ਉੱਥੇ ਤਾਂ ਫਿਰ ਕੁਝ ਲੱਭਣਾ ਹੀ ਨਹੀਂ।
ਸੁਪਰੀਮ ਕੋਰਟ ਦੀਆਂ ਬਹੁਤ ਸਖਤ ਹਦਾਇਤਾਂ ਨੇ, ਕੋਈ ਵੀ ਥਾਣਾ, ਕੋਈ ਵੀ ਇੰਟਰੋਗੇਸ਼ਨ ਆ, ਉਹਦਾ ਇੱਕ ਵੀ ਕੋਨਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹੜਾ ਸੀਸੀਟੀਵੀ ਤੋਂ ਬਾਹਰ ਹੋਵੇ। ਹੁਣ ਪੰਜਾਬ 'ਚ ਕੀਤਾ ਜਾਂ ਨਹੀਂ ਕੀਤਾ ਵੱਖਰੀ ਗੱਲ ਆ। ਇਸੇ ਕਰਕੇ ਇਹਨਾਂ ਨੇ 2 ਨੰਬਰ ਦੇ ਬਣਾਏ ਹੋਏ ਨੇ ਇੰਟਰੋਗੇਸ਼ਨ ਸੈਂਟਰ। ਮਤਲਬ ਹੋ ਸਕਦਾ ਜੀ, ਤਾਂ ਪੋਸੀਬਿਲਿਟੀ ਆ। ਬੀਕੋ ਸੈਂਟਰ ਕੀ ਸੀ ਜਦੋਂ ਗੋਬਿੰਦ ਰਾਮ ਵਾਲਾ ਸੀ, ਸਾਰਿਆਂ ਨੇ ਅੱਡ ਅੱਡ ਥਾਵਾਂ ਤੇ ਬਣਾਏ ਹੋਏ ਸੀ। ITI ਦੇ ਕੋਲੇ ਕੋਈ ਸੈਂਟਰ ਇਹਨਾਂ ਨੇ ਬਣਾਇਆ ਹੋਇਆ। ਮੈਨੂੰ ਉੱਥੋਂ ਬਹੁਤ ਭਰੋਸੇਯੋਗ ਸੂਤਰਾਂ ਨੇ ਇਹ ਗੱਲ ਦੱਸੀ ਆ, ਜੱਚਦੀ ਵੀ ਆ ਉਹਦੀ ਗੱਲ ਜਿਵੇਂ ਉਹਨੇ ਕਿਹਾ। ਇਹ ਇਸ ਕਰਕੇ ਵੀ CIA ਚ ਕੁੱਟਿਆ, ਬਾਹਰ ਕੁੱਟਿਆ, ਇਹਦਾ ਕੋਈ ਮਤਲਬ ਹੀ ਨਹੀਂ। CIA staff ਵਾਲਿਆਂ ਨੇ ਚਾਹੇ ਨਹਿਰ ਦੀ ਪਟੜੀ ਤੇ ਬਿਠਾ ਕੇ ਇਹ ਕਰਤਾ, ਪਰ ਜਿਹੜੇ ਹਿਸਾਬ ਨਾਲ ਟੌਰਚਰ ਕੀਤਾ ਉਹ ਤੋਂ ਇਹ ਲੱਗਦਾ ਵੀ ਕੋਈ ਉਹਨਾਂ ਦਾ ਇਹੋ ਜਿਹਾ ਸੈਂਟਰ ਜਾਂ ਥਾਂ ਹੈ, ਚਾਹੇ ਉਹ CIA ਆ ਚਾਹੇ ਬਾਹਰ, ਜਿੱਥੇ ਇੰਤਜ਼ਾਮ ਆ। ਕਰੰਟ ਐ ਥੋੜ੍ਹਾ ਹੁੰਦਾ ਯਾਰ ਪਲੱਗ ਚਲਾ ਕੇ ਤਾਰ ਲਾ ਦਿਓ, ਪਲੱਗ ਚਲਾ ਕੇ ਤਾਰ ਲਾ ਦਿਓ, ਉਹ ਸਿਸਟਮ ਹੁੰਦਾ, ਲਾਉਂਦੇ ਨੇ ਕਰੰਟ ਸਾਰੇ ਥਾਂ ਤੇ ਲਾਉਂਦੇ ਨੇ। ਉਹ ਤੋਂ ਇਹ ਲੱਗਦਾ ਵੀ ਇਹਨਾਂ ਦਾ 2 ਨੰਬਰ ਦਾ ਕੋਈ ਸੈਂਟਰ ਬਣਾਇਆ ਹੋਇਆ ਜਿਹੜਾ ਆਉਣ ਵਾਲੇ ਸਮੇਂ 'ਚ ਸਾਹਮਣੇ ਆਊ।
ਜਿੰਨੀਆਂ ਗੱਲਾਂ ਇਸ ਕੇਸ ਨਾਲ ਸੰਬੰਧਿਤ ਹੁਣ ਤੱਕ ਬਾਹਰ ਆਈਆਂ ਨੇ, ਲੋਕਾਂ ਦਾ ਰੋਹ ਵੀ ਵੱਧਦਾ ਜਾ ਰਿਹਾ। ਹਾਲਾਂਕਿ ਲੋਕਾਂ ਨੂੰ ਸਟਰੈਂਥ ਆ ਜਿਹੜੀ ਉਹ ਸਹੀ ਸਮੇਂ ਤੇ ਕੋਈ ਲੀਡ ਕਰੇ ਤਾਂ ਸਹੀ ਪਾਸੇ ਲੱਗ ਜਾਂਦੀ ਹੈ, ਨਹੀਂ ਤਾਂ ਲੋਕ ਸਿਰਫ ਸੋਸ਼ਲ ਮੀਡੀਆ ਤੇ ਬੋਲਣ ਜੋਗੇ ਰਹਿ ਜਾਂਦੇ ਆ। ਲੋਕਾਂ ਦਾ ਇੱਕ ਇਹ ਸਵਾਲ ਵਾਰ-ਵਾਰ ਆ ਰਿਹਾ, ਅਸੀਂ ਵੀ ਕਿੰਨੀ ਵਾਰੀ ਕਵਰੇਜ ਕਰ ਲਈ ਇਸ ਮਾਮਲੇ ਤੇ, ਉਹ ਕਹਿੰਦੇ ਇਹ ਗੱਲ ਤਾਂ ਲੱਭ ਕੇ ਲਿਆਓ ਕਿ Narinder Deep ਦਾ ਕਸੂਰ ਕੀ ਸੀ, ਤੇ ਇਹ ਗੱਲ ਦੱਸਣੀ ਹੈ ਪੁਲਿਸ ਨੇ, ਪੁਲਿਸ ਚੁੱਪ ਹੈ।
ਨਹੀਂ, ਆਪਣੇ ਮੰਡੌੜ ਵਾਲੇ ਮੁਕਾਬਲੇ 'ਚ ਪੁਲਿਸ ਬੋਲਦੀ ਆ? ਕਿੰਨੇ ਸਵਾਲ ਤੁਸੀਂ ਇੰਟਰਵਿਊ ਕੀਤੀ ਆ ਰਜੀਵ ਲੋਹਟਬੱਦੀ ਦੀ, ਉਹਨੇ FIR ਐਂ ਦੱਸਿਆ ਵੀ ਕਿੰਨਾ ਗੈਪ ਆ। 7 ਵਜੇ ਪ੍ਰੈਸ ਕਾਨਫਰੰਸ ਕਰਕੇ ਤੁਸੀਂ ਉਹਦੇ ਮਰਨ ਦਾ ਐਲਾਨ ਕਰਦੇ ਹੋ, ਉਹਨਾਂ ਨੂੰ ਇਨਾਮ ਦੇਣ ਦਾ ਵੀ ਐਲਾਨ ਕਰਦੇ ਹੋ। ਫਿਰ ਫੁਕਰਪਣਾ ਮਾਰਦਾ ਸਿੱਧੂ ਵੀ CM ਤੇ DGP ਪਲ ਪਲ ਦੀ ਨਿਗਰਾਨੀ ਕਰ ਰਹੇ ਸੀ, 3 ਜ਼ਿਲ੍ਹਿਆਂ ਦੀ ਪੁਲਿਸ ਸੀ, ਤਾਂ ਕਿ ਇਹਨੂੰ ਬਹੁਤ ਵੱਡਾ ਹੂਆ ਬਣਾਇਆ ਜਾ ਸਕੇ। ਕੇਸ ਪ੍ਰਾਪਰਟੀ ਕੋਈ ਨਹੀਂ, ਉਹਦਾ ਮੋਬਾਈਲ ਕਿੱਥੇ ਗਿਆ, ਉਹਦਾ ਹਥਿਆਰ ਕਿੱਥੇ ਗਿਆ। ਫਿਰ ਉਹਦੇ ਮਾਮੇ ਦਾ ਮੁੰਡਾ ਜਿਹੜਾ ਹਰਪ੍ਰੀਤ ਆ, ਬਾਠਾਂ ਵਾਲਾ, ਉਹਨੂੰ ਕਿਵੇਂ ਫੜਿਆ, ਕਿਵੇਂ ਕੀਤਾ, ਕਿੱਥੇ ਜੇਲ੍ਹ 'ਚ ਆ, ਉਹ ਕੋਈ ਗੱਲ ਕਰਨ ਨੂੰ ਉਹ ਤਿਆਰ ਨਹੀਂ, ਉਹ ਪਰਿਵਾਰ ਗੱਲ ਕਰਨ ਨੂੰ ਤਿਆਰ ਨਹੀਂ। ਮਤਲਬ ਤੁਸੀਂ ਦੇਖੋ ਨਾ ਵੀ ਤੁਸੀਂ ਹਰ ਥਾਂ ਦੇ ਉੱਤੇ ਮਤਲਬ ਪੁਲਿਸ ਆਪਦਾ ਪੱਖ ਹੀ ਨਹੀਂ ਪੇਸ਼ ਕਰ ਰਹੀ। ਮੈਂ ਕਹਿੰਦਾ ਪੁਲਿਸ ਬਿਲਕੁਲ ਸਹੀ ਆ, ਮੈਦਾਨ 'ਚ ਕਿਉਂ ਨਹੀਂ ਆਉਂਦੀ ਜੀ? ਮਤਲਬ ਦੱਸੇ ਨਾ ਤਾਂ ਪਟਿਆਲੇ ਬਾਰੇ ਕੋਈ ਬੋਲਦਾ, ਬਚਾਉਣ ਖਾਤਰ ਟੱਲੇ ਦਾ ਜ਼ੋਰ ਲਾ ਲਿਆ ਉਹਨਾਂ ਨੂੰ, ਦੇਖ ਲਓ। ਨਾ ਕੋਈ ਬਠਿੰਡੇ ਬਾਰੇ ਬੋਲਦਾ। CIA incharge ਕਹਿੰਦੇ ਜੀ ਉਹ ਤੋਂ ਬਾਹਰ ਆ। ਬਾਹਰ ਦਾ ਮਤਲਬ ਕਿ ਇੰਚਾਰਜ ਤਾਂ ਉਹ ਆ, ਜੇ ਤੇਰੀ ਅਗਵਾਈ ਦਾ ਸਟਾਫ 2 ਨੰਬਰ 'ਚ ਜਾ ਕੇ ਕੰਮ ਕਰਦਾ, ਉਹਦੀ ਜ਼ਿੰਮੇਵਾਰੀ ਵੀ ਤੇਰੀ ਓ ਆ। ਫਿਰ ਆਹ ਸਾਰਾ ਕੁਝ ਹੁੰਦਾ, FIR ਲਿਖੀ ਜਾਂਦੀ ਆ, ਫਿਰ ਤੂੰ ਚੁੱਪ ਕਿਉਂ ਆ ਜੀ? DSP ਕੋਈ ਕਿਉਂ ਨਹੀਂ ਬੋਲਦਾ?
DSP Harbans Singh ਇੱਕ ਆਇਆ, ਉਹਨੇ 50 ਸੈਕਿੰਡ ਤੋਂ ਵੀ ਘੱਟ 'ਚ ਗੱਲ ਖਤਮ ਕਰਕੇ ਤੇ ਹੋ ਗਿਆ। ਉਸ ਤੋਂ ਬਾਅਦ ਨਾ SSP ਦਾ ਬਿਆਨ ਹੈ ਉੱਥੋਂ, ਨਾ DSP, ਨਾ SP, ਨਾ ਕਿਸੇ ਹੋਰ ਦਾ।
ਉਹਦੇ ਬਿਆਨ 'ਚ ਕੀ ਹੈ ਜੀ? ਕੁਝ ਵੀ ਹੈ ਨਹੀਂ ਉਹਦੇ ਬਿਆਨ 'ਚ। ਜੇ ਆਪਾਂ ਐਂ ਕਹਿਣਾ ਹੋਵੇ, ਮਤਲਬ ਸਵਾਲ ਤਾਂ ਇੰਨੇ ਉੱਠੇ ਨੇ, ਪਰ ਇੱਕ ਚੰਗੀ ਗੱਲ ਮੈਨੂੰ ਇਹ ਲੱਗੀ ਜੀ, ਇੱਕ ਤਾਂ ਜਿਹੜਾ ਪਰਿਵਾਰ ਹੈ ਨਾ, ਜਿੰਨਾ ਕੁ ਉਹਦੇ ਬਾਰੇ ਪਤਾ ਹੋਇਆ, ਉਹਦਾ ਸੋਸ਼ਲ ਸਰਕਲ ਹੈਗਾ। ਇੱਕ ਇਹ ਮੁੰਡਾ, ਇਹਦਾ ਵੀ ਇੱਕ ਪ੍ਰਭਾਵ ਖੇਤਰ ਹੈਗਾ, ਜਿਨ੍ਹਾਂ ਨੂੰ ਇਹਨੇ ਪੜ੍ਹਾਇਆ ਜਾਂ ਜਿੱਥੇ ਹੈਗਾ। ਮੈਂ ਕਹਿੰਦਾ ਮੰਨ ਲਓ ਇਹ 'ਚ ਕੋਈ ਨੁਕਸ ਵੀ ਹੋਵੇ, ਪਰ ਫਿਰ ਵੀ ਇੱਕ ਪ੍ਰਭਾਵ ਖੇਤਰ ਹੈ। ਨਸ਼ੇੜੀ ਥੋੜ੍ਹਾ ਆ ਇਹ ਉਸ ਤਰ੍ਹਾਂ ਦਾ ਵੀ ਮਤਲਬ ਨਸ਼ੇੜੀਆਂ ਦਾ ਹਾਲ ਕੀ ਆ। ਇਹ ਤਾਂ ਇੰਟੈਲੀਜੈਂਟ ਐਡਾ ਮੁੰਡਾ ਦੱਸ ਰਿਹਾ ਵੀ ਇਹਦੇ ਰਿਜ਼ਲਟ ਕੀ ਆਉਂਦੇ ਆ। ਜੇ ਮਤਲਬ ਇਸ ਤਰ੍ਹਾਂ ਦਾ ਨਸ਼ੇੜੀ ਹੋਵੇ, ਇੰਨਾ ਹਾਰਡ ਵਰਕ, ਆਈਲੈਟਸ ਦਾ ਵਰਕ ਕੋਈ ਆਮ ਸਕੂਲਾਂ ਵਾਲਾ ਥੋੜ੍ਹਾ ਹੁੰਦਾ।
ਇੱਥੋਂ ਤੱਕ ਕਿ ਤਸਵੀਰਾਂ ਅਸੀਂ ਖੁਦ ਵੇਖੀਆਂ, ਉਹਨਾਂ ਦੇ ਪਰਿਵਾਰ ਨੇ ਨਸ਼ਰ ਕੀਤੀਆਂ, ਘਰੇ ਪਈਆਂ ਤਸਵੀਰਾਂ। DSP selfie ਲੈ ਰਿਹਾ ਇੱਕ ਥਾਂ ਤੇ, ਉਹ ਕਹਿੰਦਾ ਮੈਂ ਭਾਸ਼ਣ ਤੋਂ ਬੜਾ ਪ੍ਰਭਾਵਿਤ ਹੋਇਆ ਬਰਨਾਲੇ ਵਾਲੇ ਪਾਸੇ। ਇੱਕ ਕਹਿ ਰਿਹਾ SP ਕਿ ਮੇਰਾ ਮੁੰਡਾ ਹੀ ਤੁਹਾਡੇ ਤੋਂ ਪੜ੍ਹ ਕੇ ਬੈਂਡ ਲੈ ਕੇ ਗਿਆ ਸੀ, ਪਰਵਾਹ ਨਾ ਕਰੋ, ਤੁਹਾਡਾ ਇਨਸਾਫ ਕਰਾਂਗੇ।
ਉਹ ਪਰਿਵਾਰ ਦਾ ਵੀ ਇੱਕ ਸਮਾਜਿਕ ਅਸਰ ਹੈਗਾ, ਗੁਰਦੁਆਰਾ ਟਿਕਾਣਾ ਸਾਹਿਬ ਕਰਕੇ, ਉਹਦੇ ਕਰਕੇ ਵੀ, ਇਹਦੇ ਕਰਕੇ, ਇਸੇ ਕਰਕੇ ਉੱਥੇ ਕੱਲ੍ਹ ਇਕੱਠ ਹੋਇਆ, ਜਥੇਬੰਦੀਆਂ ਆਈਆਂ ਨੇ, ਚਾਹੇ ਸ਼ਾਇਦ ਉਹ ਉਗਰਾਹਾਂ ਵਾਲੇ ਜਾਂ ਹੋਰ ਨਹੀਂ ਆਏ। ਉਹ ਮੁੰਡਾ ਜਿਹੜਾ ਆਪਣਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨੇ ਬੋਲਿਆ ਵੀ ਆ, ਆਇਆ ਤੇ ਉਹਨੇ ਬੜਾ ਐਕਸਪਲੇਨ ਵੀ ਕੀਤੀ ਹੈ ਸਾਰੀ ਗੱਲ। ਇਸ ਕਰਕੇ ਅੱਜ ਸਾਰਾ ਗੋਨਿਆਣਾ ਬੰਦ ਆ। ਇਹ ਜੇ ਸਿਆਸੀ ਪਾਰਟੀਆਂ, ਜਨਤਕ ਜਥੇਬੰਦੀਆਂ ਇਸ ਪਾਸੇ ਤੁਰਨਾ ਪੈਣਾ। ਮਤਲਬ ਗਰਗ ਸਾਹਿਬ ਬਾਰ-ਬਾਰ ਉਦਾਹਰਨ ਦਿੰਦੇ ਹੁੰਦੇ ਨਾ ਗੁਰਬਾਣੀ ਦੇ, ਪਰ ਉਸੀ ਕੋ ਹੁਆ ਆਪਣੀ ਵੀ ਜਾਣ। ਸੋ ਇਸ ਕਰਕੇ ਜਿਵੇਂ ਕਿਸਾਨ ਆਗੂਆਂ ਤੇ ਦੰਦਾ ਧਰਿਆ ਹੋਇਆ, ਕੱਲ੍ਹ ਨੂੰ ਇਹਨਾਂ ਦਾ ਕਿਸੇ ਦਾ ਮੁਕਾਬਲਾ ਕਿਉਂ ਨਹੀਂ ਹੋ ਸਕਦਾ ਜੀ? ਜਦੋਂ ਤੁਸੀਂ ਇਸ ਤਰ੍ਹਾਂ ਹੀ ਕਹਿਣਾ, ਕਿਸੇ ਕੁੱਟਣ ਤਾਂ ਲੱਗੇ ਨਾ ਸਾਰੇ ਥਾਂ ਤੇ ਸਾਰਿਆਂ ਨੂੰ, ਐਂ ਤਾਂ ਕਹਿ ਤਾ ਵੀ ਚੱਕ ਦੋ ਫੱਟੇ, ਹਰ ਇੱਕ ਤੇ ਡਾਂਗ ਫਿਰ ਰਹੀ ਆ। ਜਦੋਂ ਤੁਸੀਂ ਰਜਿਸਟ ਕਰੋਗੇ ਫਿਰ ਇਹ ਕੁਝ ਵੀ ਆਊ। ਇਸੇ ਹਾਲਤ ਦੇ ਵਿੱਚ ਆ ਨਾ ਜੀ ਜਿਹੜੀ ਜਥੇਬੰਦੀ ਬਣਾਈ ਆ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ, ਚਾਹੇ ਹਾਲੇ ਮੈਂਬਰ ਬਣਾਉਣੇ ਆ, ਮੁੱਢਲੇ ਦੌਰ 'ਚ ਜਥੇਬੰਦੀ ਹੈਗੀ ਆ। ਅਸੀਂ ਇਹਨਾਂ ਕੇਸਾਂ ਨੂੰ ਹੱਥ ਲਵਾਂਗੇ, ਜਾਂਚ ਕਰਾਂਗੇ, ਜਸਟਿਸ ਸਾਹਿਬ ਨਾਲ ਵੀ ਅਸੀਂ ਸਲਾਹ ਕੀਤੀ ਆ। ਇਸੇ ਕਰਕੇ ਲੋੜ ਆ ਵੀ ਮਨੁੱਖੀ ਹੱਕ ਅੰਮ੍ਰਿਤਪਾਲ ਦਾ ਵੀ ਆ, ਮਨੁੱਖੀ ਹੱਕ ਗੈਂਗਸਟਰ ਦਾ ਵੀ ਆ, ਮਨੁੱਖੀ ਹੱਕ ਖਾਲਿਸਤਾਨਾਂ ਦੀ ਵੀ ਆ, ਮਨੁੱਖੀ ਹੱਕ ਉਗਰਾਹਾਂ ਦੇ ਵੀ ਆ, ਪੰਧੇਰ ਦੇ ਵੀ ਆ, ਡੱਲੇਵਾਲ ਦੇ ਵੀ ਆ।
ਸੋ ਇਸ ਕਰਕੇ ਜਥੇਬੰਦੀਆਂ ਨੂੰ, ਜਿਵੇਂ ਮੰਨ ਲਓ ਹੁਣ ਮੈਨੂੰ ਗ੍ਰਿਫਤਾਰ ਕੀਤਾ ਸੀ, ਡਟ ਕੇ ਖੜੀਆਂ ਜਥੇਬੰਦੀਆਂ।
ਜੀ। ਹੂੰ
ਜਿਹੜੀ ਜਥੇਬੰਦੀ ਮੈਂ ਸਭ ਤੋਂ ਵੱਧ ਆਲੋਚਨਾ ਕਰਦੀ ਸੀ, ਉਹਨੇ ਸਭ ਤੋਂ ਵੱਡੀ ਸਰਗਰਮੀ ਕੀਤੀ। ਇਹ ਕਹਿ ਕੇ ਕੀਤੀ ਵੀ ਉਹ ਸਾਡੀ ਆਲੋਚਨਾ ਕਰਦਾ, ਅਸੀਂ ਸਹਿਮਤ ਨਾ ਹੋਈਏ ਉਹਦੇ ਵਿਚਾਰਾਂ ਨਾਲ, ਪਰ ਆਹ ਤਾਂ ਹੱਕ ਹੈਗੇ ਨੇ ਉਹਦੇ। ਇਸ ਕਰਕੇ ਸਾਰੀਆਂ ਧਿਰਾਂ ਦੇ ਹੱਕ ਨੇ, ਚਾਹੇ ਉਹ ਦਲਿਤ ਆ, ਚਾਹੇ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਉਹਦੇ ਲਈ ਲੜਨਾ ਹੀ ਇੱਕ ਸਿਆਸਤ ਆ।
ਹੂੰ
ਜਥੇਬੰਦੀਆਂ ਨੂੰ, ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਜੇ ਇਹਨਾਂ ਨੇ ਗੁਨਾਹ ਕੀਤੇ ਨੇ ਪਿਛਲੇ ਸਮੇਂ 'ਚ, ਚੁੱਪ ਰਹੇ ਨੇ, ਹੁਣ ਤੋੜ ਦੋ।
ਹੂੰ
ਰਾਹੁਲ ਗਾਂਧੀ ਨੇ ਕਹਿਤਾ ਵੀ ਬੇਇਨਸਾਫੀ ਹੋਈ ਆ ਸਿੱਖਾਂ ਨਾਲ, ਸਾਡੇ ਵੇਲੇ ਵੀ ਹੋਈ ਆ। ਪ੍ਰਗਟ ਸਿੰਘ ਕਹਿੰਦਾ ਵੀ ਸਾਡੀਆਂ ਸਰਕਾਰਾਂ ਵੀ ਇਹ ਕਰਦੀਆਂ ਰਹੀਆਂ। ਐਂ ਥੋੜ੍ਹਾ ਜੇ ਤੁਸੀਂ ਪਿੱਛੇ ਪਾਪ ਕੀਤੇ ਨੇ, ਹੁਣ ਤੁਸੀਂ ਦੜ ਵੱਟ ਲਓ। ਸਿਰਫ ਇਹੀ ਝੂਠਾ ਕੇਸ ਆ ਜੀ, ਆਹ ਜੀ, ਅਸੀਂ ਉਹਦਾ ਝੂਠੇ ਕੇਸ ਦਾ ਬਦਲਾ ਲਵਾਂਗੇ ਝੂਠੇ ਮੁਕਾਬਲਿਆਂ 'ਚ ਜਿੰਨਾਂ ਨੂੰ ਮਰਜ਼ੀ ਮਾਰੀ ਜਾਓ। ਇਹ ਤਾਂ ਸੁਣ ਕੇ ਆਪ ਹੀ ਮਤਲਬ ਸ਼ਰਮ ਆਉਂਦੀ ਹੈ।
ਆਪਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਵੇਖਿਆ ਕਿ ਹੈੱਡਕੁਆਰਟਰ ਤੇ ਪੁਲਿਸ ਵੱਲੋਂ ਇਹ ਦੱਸਿਆ ਜਾਂਦਾ ਸਮੇਂ-ਸਮੇਂ, ਹਫ਼ਤੇ 'ਚ ਇੱਕ ਅੱਧੀ ਪ੍ਰੈਸ ਕਾਨਫਰੰਸ ਪੱਕੀ ਹੁੰਦੀ ਰਹੀ ਹੈ ਕਿ ਇੰਨੇ ਅਸੀਂ ਤਸਕਰ ਫੜ ਲਏ ਜੀ, ਇੰਨੀਆਂ ਮੱਛੀਆਂ, ਇੰਨੇ ਮਗਰਮੱਛ। ਅਜਿਹੇ ਮਾਮਲਿਆਂ ਦੇ ਉੱਤੇ ਪੁਲਿਸ ਹੈੱਡਕੁਆਰਟਰ ਥੱਲੇ ਹੀ ਨਹੀਂ ਕੋਈ ਬੋਲਦਾ, ਹੈੱਡਕੁਆਰਟਰ ਤੇ ਤਾਂ ਵੈਸੇ ਹੀ ਛੂੰ-ਛਾਂ ਹੋਈ ਪਈ ਹੈ।
ਇਹਦਾ ਮਤਲਬ ਇਹ ਆ, ਪੁਲਿਸ ਨੇ ਸੇਧ ਬਦਲ ਲਈ ਵੀ ਹੁਣ ਹੱਲਾਸ਼ੇਰੀ ਦਿਓ, ਹੁਣ ਕੋਈ ਜਵਾਬਦੇਹੀ ਦੀ ਕੋਈ ਲੋੜ ਨਹੀਂ ਹੈਗੀ।
ਹੂੰ
ਜਿਹੋ ਜਿਹਾ ਪੰਜਾਬ 'ਚ ਅਨਾਰਕੀ ਵਾਲਾ ਮਾਹੌਲ ਪੈਦਾ ਕਰਨੇ ਚਾਹੁੰਦੇ ਨੇ, ਉਹੋ ਜਿਹਾ ਸਿੱਧੀ ਗ੍ਰਹਿ ਮੰਤਰੀ ਦੀ ਹਦਾਇਤਾਂ ਦੇ ਅਨੁਸਾਰ ਪੰਜਾਬ 'ਚ ਉਹੋ ਜਿਹਾ ਮਾਹੌਲ ਉਸਰਨ ਲੱਗ ਗਿਆ ਵੀ ਜਵਾਬਦੇਹੀ ਕੋਈ ਨਹੀਂ।
ਹੂੰ
ਹੁਣ ਇਹਨਾਂ ਬੰਦਿਆਂ ਨੂੰ ਬਚਾਉਣ ਖਾਤਰ ਇੰਨਾ ਜ਼ੋਰ ਕਿਉਂ ਲਾ ਰਹੇ ਨੇ?
ਹੂੰ
ਇਸ ਕਰਕੇ ਵੀ ਜੇ ਇਹ ਫਸ ਗਏ ਬੰਦੇ, ਫਿਰ ਕੱਲ੍ਹ ਨੂੰ ਇਹੋ ਜਿਹਾ ਕੰਮ ਕਿਸੇ ਹੋਰ ਨੇ ਨਹੀਂ ਕਰਨਾ।
ਹੂੰ
ਤੇ ਸਾਡਾ ਜ਼ੋਰ ਇਹ ਹੋਣਾ ਚਾਹੀਦਾ ਵੀ ਐਨ ਸੱਚ ਤੇ ਇਨਸਾਫ ਸਾਹਮਣੇ ਆਵੇ, ਜਿਹਦੀ ਜੋ ਗਲਤੀ ਉਹਨੂੰ ਸਜ਼ਾ ਦਿਓ। ਜਥੇਬੰਦੀਆਂ ਦਾ ਹਰ ਇੱਕ ਦਾ ਫਰਜ਼ ਇਹ ਬਣਦਾ।
ਇੱਕ ਤਾਂ ਲੋਕਾਂ ਦਾ ਪ੍ਰੈਸ਼ਰ ਬਣੇ, ਲੋਕ ਇਸ ਬਾਰੇ ਉੱਠਣ, ਇਹ ਤਾਂ ਇੱਕ ਗੱਲ ਤੁਹਾਡਾ ਸੁਝਾਅ ਠੀਕ ਹੈ ਕਿ ਲੋਕਾਂ ਦੇ ਦਬਾਅ ਬਿਨਾਂ ਤੇ ਕੋਈ ਮਸਲੇ ਹੱਲ ਹੁੰਦੇ ਹੀ ਨਹੀਂ ਅੱਜ ਕੱਲ੍ਹ। ਇੱਕ ਸਲਾਹ ਲੋਕਾਂ ਦੀ ਇਹ ਵੱਲੋਂ ਆ ਰਹੀ ਹੈ, ਫੀਡਬੈਕ ਜੋ ਆ ਰਿਹਾ ਹੈ ਕਿ ਜਲਦ ਪਰਿਵਾਰ ਹਾਈ ਕੋਰਟ ਤੱਕ ਪਹੁੰਚ ਕਰੇ। ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ? ਕਿਉਂਕਿ ਕਈ ਕੇਸਾਂ ਦੇ ਪਹਿਲਾਂ ਵੀ ਹਾਈ ਕੋਰਟ ਡਾਇਰੈਕਟ ਗਏ ਨੇ, ਲੰਮੀਆਂ ਲੰਮੀਆਂ ਤਰੀਕਾਂ ਪੈ ਜਾਂਦੀਆਂ ਉੱਥੇ ਵੀ ਤੇ ਮਾਮਲਾ ਹੌਲੀ ਹੌਲੀ ਚੱਲਦਾ।
ਦੇਖੋ, ਸਾਰੇ ਪੱਖਾਂ ਤੋਂ ਲੜਾਈ ਲੜਨੀ ਚਾਹੀਦੀ ਹੈ। ਮਨੁੱਖੀ ਅਧਿਕਾਰ ਸੰਗਠਨ ਜਾਂ ਹੋਰਾਂ ਨੂੰ, ਜਿਵੇਂ ਲੋਹਟਬੱਦੀ ਹੋਰਾਂ ਨੇ ਕੀਤੀ ਆ, ਜਾਂਚ ਵੀ ਕਰਨੀ ਚਾਹੀਦੀ ਆ। ਦੂਜਾ ਗੱਲ, ਜਿਹਨੂੰ ਜਿੰਨਾ ਪਤਾ ਕਿਸੇ ਗੱਲ ਦਾ, ਉਹਨੂੰ ਸਾਹਮਣੇ ਵੀ ਆਉਣਾ ਚਾਹੀਦਾ, ਚਾਹੇ ਬਿਨਾਂ ਨਾਂ ਦੱਸੇ ਸਾਹਮਣੇ ਆ ਜੇ।
ਹੂੰ
ਹੁਣ ਮੰਡੌਲ ਪਿੰਡ ਵਗ ਜਾਓ, ਸਾਰੇ ਪੁੱਟ ਪੁੱਟ ਬੋਲੀ ਜਾਣਗੇ, ਇੱਥੋਂ ਫੜਿਆ ਜੀ, ਐਂ ਹੋਇਆ ਜੀ, ਸਮਾਧਾਂ ਤੇ ਮਾਰਿਆ।
ਹੂੰ
ਜੇ ਉਹ ਬਿਆਨ ਲਿਖਣ ਦੀ ਗੱਲ ਆ, ਕਹਿੰਦੇ ਨਾ ਜੀ ਨਾ, ਤਾਂ ਕਾਹਨੂੰ ਲੈਣਾ। ਇਹ ਤਾਂ ਮਤਲਬ ਪੁਲਿਸ ਦੀ ਦਹਿਸ਼ਤ ਕਿੰਨੀ ਆ। ਮਤਲਬ ਇੱਕ ਦੀ ਭੂਆ ਦਾ ਮੁੰਡਾ ਮਾਰਿਆ ਗਿਆ, ਤੁਸੀਂ ਦੇਖ ਲਓ, ਬੋਲਣ ਨੂੰ ਤਿਆਰ ਨਹੀਂ ਕੋਈ।
ਹੂੰ
ਉਹਨਾਂ ਦੀਆਂ ਮੁਲਾਕਾਤਾਂ ਨਹੀਂ ਹੋਣ ਦਿੰਦੇ ਜੇਲ੍ਹਾਂ ਦੇ ਵਿੱਚ। 307 ਲਾਈ ਉਹ ਤੇ ਝੂਠੀ, ਤਾਂ ਕਿ ਉਹਨੂੰ ਲੰਮਾ ਸਮਾਂ ਅੰਦਰ ਰੱਖਿਆ ਜਾ ਸਕੇ। ਇਹ ਗਗਨਦੀਪ ਬਾਰੇ ਵੀ ਮੈਂ ਸੁਣਿਆ ਵੀ ਇਹਨੇ ਘਰੇ ਜਾ ਕੇ ਜਦੋਂ ਦੱਸਿਆ ਨਾ ਵੀ ਆਹ ਕੁਝ ਹੋ ਗਿਆ, ਇਹਦਾ ਭਰਾ ਕਹਿੰਦੇ ਕੋਈ ਵਕੀਲ ਆ, ਉਹਨੇ ਕਿਹਾ ਵੀ ਤੂੰ ਵਿਸਲ ਬਲੋਅਰ ਬਣ ਜੇ ਬਚਣਾ, ਵੀ ਇਹ ਗੁੱਝੀ ਨਹੀਂ ਰਹਿਣੀ, ਫਸ ਜਾਣਗੇ।
ਹੂੰ
ਇਹ ਤਾਂ ਆਉਣ ਵਾਲਾ ਸਮਾਂ ਦੱਸੂ ਜੀ। ਹੋ ਸਕਦਾ ਜਿਹੜੇ ਆਪਾਂ ਨੂੰ ਦੋਸ਼ੀ ਲੱਗਦੇ ਆ ਇਹ ਵਾਅਦਾ ਮਾਫ ਗਵਾਹ ਵੀ ਬਣ ਜਾਣ, ਹੋ ਸਕਦਾ ਪੁਲਿਸ ਵਾਲਾ ਕੋਈ ਵਾਅਦਾ ਮਾਫ ਗਵਾਹ ਬਣ ਜੇ। ਸੋ ਗੱਲ ਤਾਂ ਜੇ ਕਾਨੂੰਨ ਦੇ ਅਨੁਸਾਰ ਵੀ ਲੜਾਈ ਲੜਨ ਦੀ ਲੋੜ ਆ, ਸਿਆਸੀ ਤੌਰ ਤੇ ਵੀ ਲੜਾਈ ਲੜਨ ਦੀ ਲੋੜ ਆ, ਜਾਂਚ ਪੜਤਾਲ ਦੇ ਪੱਧਰ ਤੇ ਵੀ ਲੜਾਈ ਲੜਨ ਦੀ ਲੋੜ ਆ। ਜਿਹਨੂੰ ਜੋ ਪਤਾ ਇਸ ਗੱਲ ਬਾਰੇ, ਮੈਂ ਕਹਿੰਦਾ ਮੰਨ ਲਓ ਨਸ਼ਾ ਲੈਣ ਗਏ ਸੀ, ਜਿਹਨੂੰ ਉਹਦਾ ਪਤਾ ਉਹਦਾ ਵੀ ਦੱਸੇ। ਯਾਰ ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਵੀ ਜਿੰਨੇ ਨਸ਼ੇ ਕਰਦੇ ਨੇ ਜਾਂ ਕੋਸ਼ਿਸ਼ ਕਰਦੇ ਨੇ ਉਹਨਾਂ ਦੇ ਹੁਣ ਕਤਲ ਕਰਨੇ ਨੇ। ਪਹਿਲਾਂ ਤੁਸੀਂ ਨਸ਼ੇੜੀਆਂ ਨੂੰ ਪਹਿਲਾਂ ਬਦਨਾਮ ਕਰ ਦਿਓ, ਕਹੀਂ ਐਂ ਜਾਓ ਇਹ ਤਾਂ ਪੀੜਤ ਨੇ ਫਲਾਨਾ, ਉਹਨਾਂ ਦਾ ਵਾਢਾ ਧਰ ਲਓ, ਮਾਰੀ ਜਾਓ। CIA staff Bathinda 1 ਨੇ ਮਹੀਨਾ ਕੁ ਪਹਿਲਾਂ ਐਂ ਬੰਦਾ ਮਾਰਿਆ, ਮਾਨਸਾ ਦਾ ਬੰਦਾ ਸੀ, ਕੁੱਟ-ਕੁੱਟ ਮਾਰਤਾ, ਜਾ ਕੇ ਲਾਸ਼ ਬਠਿੰਡੇ ਵਾਲੀ ਝੀਲ 'ਚ ਸਿੱਟਤੀ। ਕਹਾਣੀ ਇਹ ਬਣਾਤੀ ਵੀ ਅਸੀਂ ਸ਼ੱਕੀ ਨੂੰ ਚਲੋ ਫੜਨ ਲੱਗੇ, ਉਹਦੇ ਕੋਲੇ ਸਮਾਨ ਹੋਣਾ, ਉਹਨੇ ਛਾਲ ਮਾਰੀ, ਉਹਦੇ ਵਿੱਚ ਮਰ ਗਿਆ। ਇਹ ਤਾਂ ਉਹਦਾ ਭਰਾ ਕਹਿੰਦੇ ਕਿਸੇ ਜੇਲ੍ਹ 'ਚ ਬੰਦਾ ਇਸ ਚੱਕਰ ਜੇ 'ਚ ਕਿਸੇ 'ਚ, ਉੱਥੇ ਸੈਸ਼ਨ ਜੱਜ ਆਇਆ, ਉਹਨੇ ਉਹਨੂੰ ਲਿਖਤੀ ਦੇਤਾ, ਉਹ ਅਰਜੀ ਤੁਰਦੀ ਤੁਰਦੀ ਕਹਿੰਦੇ ਉਹਦੀ ਜਾਂਚ ਤਾਂ ਸ਼ੁਰੂ ਹੋ ਗਈ। ਹੁਣ ਇਸ ਗੱਲ ਦੀ ਘੱਟ ਘੱਟ ਤੋਂ ਘੱਟ ਮੈਜਿਸਟ੍ਰੇਟੀ ਜਾਂਚ ਤਾਂ ਹੋਣੀ ਚਾਹੀਦੀ ਆ। ਪੁਲਿਸ ਹਿਰਾਸਤ 'ਚ ਕੋਈ ਮਾਰਿਆ ਜਾਵੇ ਉਹਦੀ ਮੈਜਿਸਟ੍ਰੇਟੀ ਜਾਂਚ ਹੋਣੀ ਚਾਹੀਦੀ ਆ। ਹਾਲੇ ਤਾਂ ਇਹੀ ਨਹੀਂ ਮੰਨ ਰਹੇ ਵੀ ਪੁਲਿਸ ਜਾਂਚ ਦੇ ਵਿੱਚ ਮਾਰਿਆ ਗਿਆ ਇਹ, ਪਤਾ ਨਹੀਂ ਕੀ ਇਹਦਾ ਗਾਂਹ ਮੂੰਹ ਮੱਥਾ ਸਿਰ ਕਹਾਣੀ ਕੀ ਬਣਾਉਣਗੇ। ਇਸ ਕਰਕੇ ਸਮਾਜ ਦੇ ਹਰ ਵਰਗ ਨੂੰ ਜਿਹੜਾ ਜਿੱਥੇ ਵੀ ਜੋ ਕਰ ਸਕਦਾ ਸਾਹਮਣੇ ਆਉਣਾ ਚਾਹੀਦਾ। ਤੇ ਇਹਨਾਂ ਨੇ, ਮੈਂ ਤਾਂ ਕਿਹਾ ਵੀ ਹੁਣ ਇਹਨਾਂ ਦਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਸੀ, ਇਹ ਪੰਜਾਬ ਦੀ ਨੌਜਵਾਨੀ ਵੱਲ ਮੋੜਾ ਯੁੱਧ ਬਣ ਗਿਆ, ਇਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਬਾਕੀ ਤਾਂ ਨਸ਼ੇ ਵਾਲਾ ਯੁੱਧ ਤਾਂ ਬੀਬੀ ਅਮਨਜੋਤ ਕੌਰ ਵਾਲਾ ਕੇ ਆਪਦਾ ਸਾਹ ਸੱਤ ਹੋ ਗਿਆ, ਅਮਨਦੀਪ ਕੌਰ ਉਹਦੀ ਖੇਡ ਖਤਮ ਹੋ ਗਈ। ਹੁਣ ਮਾਰਚ ਹੋ ਗਏ, ਹੁਣ ਚੋਣ ਆ ਜੂ, ਫਿਰ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਆ ਜਾਣਗੀਆਂ। ਤੋ ਇਸ ਕਰਕੇ ਜਿਹੜਾ ਜਵਾਨੀ ਵਿਰੁੱਧ ਯੁੱਧ ਆ, ਮੈਂ ਕਹਿੰਦਾ ਜਵਾਨੀ 'ਚ 100 ਨੁਕਸ ਨੇ ਜੀ, ਫਰਸਟ੍ਰੇਟ ਨੇ, ਸਾਡੇ ਸੁਪਨੇ ਮਾਰਤੇ, ਜਿਉਣ ਨੂੰ ਜੀ ਨਹੀਂ ਕਰਦਾ। ਮਾਵਾਂ ਥੋੜ੍ਹੋ ਨਸ਼ੇੜੀ ਜੰਮਦੀਆਂ ਜਾਂ ਗੈਂਗਸਟਰ ਜੰਮਦੀਆਂ ਜਾਂ ਖਾੜਕੂ ਹਾਲਤ ਦੇ ਵਿੱਚ ਆ, ਉਹਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀਆਂ ਸ਼ਕਤੀਆਂ ਨੇ ਜਿਹੜੀਆਂ ਬਾਬੇ ਗੁਰੂ ਨਾਨਕ ਦੇ ਸੰਦੇਸ਼ ਤੇ ਖੜੀਆਂ ਨੇ ਜਾਂ ਇਨਸਾਫ ਤੇ ਖੜੀਆਂ ਨੇ, ਜੋ ਜਿੱਥੇ ਜੋ ਜਿਵੇਂ ਕਰ ਸਕਦੀਆਂ ਉਹਨਾਂ ਨੂੰ ਆਉਣਾ ਚਾਹੀਦਾ। ਮੈਂ ਤਾਂ ਮੜੌੜ ਪਿੰਡ ਵਾਲਿਆਂ ਨੂੰ ਕਿਹਾ ਸੀ, ਉਹ ਇਤਿਹਾਸ, ਸਿੱਖ ਇਤਿਹਾਸ ਯਾਦ ਕਰ ਲਓ ਮੜੌੜ ਵਾਲਿਓ, ਕੋਈ ਤਾਂ ਸਾਹਮਣੇ ਆਓ। ਉਹ ਸੁਣਿਆ ਦੋ ਤਿੰਨ ਝੂਠੇ ਗਵਾਹ ਬਣ ਗਏ, ਪੁਲਿਸ ਨੇ ਬਣਾ ਲਏ ਉੱਥੇ। ਪੁਲਿਸ ਦੋ ਤਿੰਨ ਤਾਂ ਹਰ ਇੱਕ ਨੂੰ ਬਣਾ ਲੈਂਦੀ ਆ, ਹੁਣ ਮੇਰੇ ਖਾਤਰ ਨਹੀਂ ਬਣਾ ਲਿਆ ਜਿਹਨੇ FIR ਲਿਖੀ ਆ। ਸੋ ਇਸ ਕਰਕੇ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਆ ਤੇ ਸਾਹਮਣੇ ਆਉਣ ਦੀ ਲੋੜ ਆ।
ਜੀ, ਬਹੁਤ ਸ਼ੁਕਰੀਆ ਜੀ। Malvinder Singh Mali ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ ਆਖਰਕਾਰ ਇਸ ਕੇਸ ਦੇ ਵਿੱਚ ਜਿਹੜੀਆਂ ਗੁੰਝਲਾਂ ਪਈਆਂ ਨੇ ਖੁੱਲਣਗੀਆਂ ਕਿਵੇਂ ਤੇ ਕਿਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਹਨੂੰ ਕਿਹੜੀ ਡਿਊਟੀ ਨਿਭਾਉਣੀ ਚਾਹੀਦੀ ਹੈ। ਤੇ ਅਸੀਂ ਵੀ ਇਸ ਮਸਲੇ ਦੇ ਉੱਤੇ ਪਲ ਪਲ ਦੀ ਨਜ਼ਰ ਰੱਖ ਰਹੇ ਹਾਂ ਕਿ ਆਖਰਕਾਰ ਹੁੰਦਾ ਕੀ ਹੈ, ਕਿਉਂਕਿ ਪਰਿਵਾਰ ਤਾਂ ਹੁਣ ਮੈਦਾਨ ਵਿੱਚ ਨਿੱਤਰਿਆ ਆ ਤੇ ਪਰਿਵਾਰ ਨੇ ਇਹ ਵੀ ਐਲਾਨ ਕੀਤਾ ਉਸ ਇਕੱਠ ਦੇ ਵਿੱਚ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਚਾਹੇ ਸਾਡੇ ਜੀ ਜਿੰਨੇ ਮਰਜ਼ੀ ਖੱਜਲ ਹੋ ਜਾਣ, ਅਸੀਂ ਅੰਤ ਤੱਕ ਇਸ ਲੜਾਈ ਨੂੰ ਲੜਾਂਗੇ, ਪਿੱਛੇ ਨਹੀਂ ਹਟਾਂਗੇ। ਪਰਿਵਾਰ ਵੀ ਹੈ, ਲੋਕ ਜਥੇਬੰਦੀਆਂ ਵੀ ਨੇ, ਪਰ ਪੋਲੀਟੀਕਲ ਪਾਰਟੀਆਂ ਦਾ ਨਾ ਬੋਲਣਾ, ਚੁੱਪ ਰਹਿਣਾ, ਸਰਕਾਰ, ਪੁਲਿਸ, ਕਈ ਤਰ੍ਹਾਂ ਦੀਆਂ ਜਿਹੜੀਆਂ ਬੇਈਮਾਨੀਆਂ ਨੇ, ਉਹ ਵੀ ਸਭ ਦੇ ਸਾਹਮਣੇ ਆ ਰਹੀਆਂ ਨੇ ਹੌਲੀ-ਹੌਲੀ। ਹੁਣ ਦੇਖਦੇ ਹਾਂ ਕਿ ਇਸ ਕੇਸ ਦਾ ਆਉਣ ਵਾਲੇ ਦਿਨਾਂ ਵਿੱਚ ਬਣਦਾ ਕੀ ਹੈ। ਫਿਲਹਾਲ ਬਣੇ ਰਹੋ ਤੁਸੀਂ ABC Punjab ਦੇ ਨਾਲ।